waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਦੇ ਵਿੱਚ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਹਸਪਤਾਲ ਦੀਆਂ ਤਸਵੀਰਾਂ, ਜਿੱਥੇ ਸਾਡੇ ਬਾਪੂ ਬਜ਼ੁਰਗ ਦਾਖਲ ਨੇ। ਬਾਪੂ ਜੀ ਨੂੰ ਤੁਸੀਂ ਦੇਖਿਆ ਸੀ, ਸਿਉਣ ਸਿੰਘ ਜੀ ਨੂੰ ਉਸ ਦਿਨ ਲੈ ਕੇ ਆਏ ਆ, ਜਸਪਾਲ ਸਿੰਘ ਸਿਉਣ, ਪੈਰ 'ਚ ਬਾਪੂ ਜੀ ਦੇ ਕੀੜੇ ਪਏ ਹੋਏ ਸੀਗੇ ਲੁਧਿਆਣੇ ਤੋਂ। ਇਦਾਂ ਹੀ ਇਹ ਬਾਪੂ ਜੀ ਅੱਖਾਂ ਤੋਂ ਬਲਾਈਂਡ ਨੇ, ਦਿਖਦਾ ਨਹੀਂ, ਲੱਤ ਸਾਰੀ ਗਲੀ ਹੋਈ ਸੀਗੀ। ਤੁਸੀਂ ਦੇਖਿਆ ਕੱਲ ਝੁੱਗੀ ਦੇ ਵਿੱਚੋਂ ਲੈ ਕੇ ਆਏ ਆ ਲੁਧਿਆਣੇ ਫੋਕਲ ਪੁਆਇੰਟ ਤੋਂ। ਅਸ਼ੋਕ ਕੁਮਾਰ ਜੀ ਨੇ, ਇਹਨਾਂ ਦਾ ਬੇਟਾ ਇਹਨਾਂ ਦਾ ਵਰੁਣ ਕੁਮਾਰ ਆ ਤੇ ਇੱਕ ਬੇਟਾ ਇਹਨਾਂ ਦਾ ਆਪਣਾ ਹੈਗਾ ਵਰੁਣ ਤੇ ਇੱਕ ਰਾਘਵ ਆ, ਹਨਾ। ਤੇ ਇਹਨਾਂ ਨੂੰ ਤਿੰਨਾਂ ਮੈਂਬਰਾਂ ਨੂੰ ਲੈ ਕੇ ਆਏ ਆ। ਇਸੇ ਤਰ੍ਹਾਂ ਹੀ ਇੱਧਰ ਬਾਪੂ ਜੋਗਰਾਜ ਸਿੰਘ ਜੀ ਬੈਠੇ ਨੇ ਛੱਤੀਸਗੜ੍ਹ ਵਾਲੇ, ਇਸ ਤਰ੍ਹਾਂ ਹੀ ਬਾਪੂ ਨਾਨਕੂ ਬੈਠਾ, ਇਦਾਂ ਹੀ ਬਾਪੂ ਇੱਧਰ ਗੁਰਦੀਪ ਸਿੰਘ। ਇਹ ਉਹ ਬਜ਼ੁਰਗ ਨੇ ਆ। ਬਾਪੂ ਜੀ ਨੂੰ ਥੋੜੇ ਦਿਨ ਪਹਿਲਾਂ ਹੀ ਅਸੀਂ ਗੁਰੂ ਨਾਨਕ ਉੱਥੋਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੈ ਕੇ ਆਏ ਆ। ਇਹ ਬਾਪੂ ਜੀ ਨੂੰ ਵੀ ਉੱਥੇ ਦੁਰਗਾ ਮਾਤਾ ਮੰਦਿਰ ਦੇ ਬਾਹਰ, ਇਹ ludhiana ਮਾਤਾ ਜੀ ਨੂੰ ਨਾਨਕਸਰ ਜਗਰਾਉਂ ਕਲੇਰਾਂ ਤੋਂ ਲੈ ਕੇ ਆਏ ਆ। ਇਦਾਂ ਹੀ ਇਸ ਭੈਣ ਨੂੰ ਲੱਖੇ ਵਾਲੀ ਮੰਡੀ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ। ਤੇ ਇਸੇ ਤਰ੍ਹਾਂ ਹੀ ਇਹ ਸਾਡੇ ਵੀਰ ਨੇ, ਕੇਅਰ ਟੇਕਰ ਸੇਵਾਦਾਰ ਨੇ ਨਾਲ। ਇਹ ਵੀਰ, ਕੀ ਹਾਲ ਨੇ ਬੇਟਾ? ਠੀਕ ਹੈ? ਸਿਹਤ ਠੀਕ ਹੈ ਹੁਣ ਤੇਰੀ? ਸ਼ਿਵਾ, ਇਹਦੇ ਪੇਟ ਦੇ ਵਿੱਚ ਥੈਲੀ ਲੱਗੀ ਹੋਈ ਹੈ, ਪੇਟ ਰਾਹੀਂ ਉਹ ਲੈਟਰਿਨ ਕਰਦਾ ਇਹ ਵਿਚਾਰਾ, ਬਹੁਤ ਮਾੜੀ ਹਾਲਤ ਦੇ ਵਿੱਚ ਸਾਡੇ ਕੋਲ ਆਇਆ। ਤੇ ਇਦਾਂ ਹੀ ਇਹ ਵੀਰ ਵਰੁਣ ਜੀ ਪਏ ਨੇ, ਵਰੁਣ ਕੁਮਾਰ ਸ਼ਰਮਾ ਜੀ। ਤੇ ਇਹ ਸਾਰੇ ਮੈਂਬਰ ਜਿਹੜੇ ਸੁਪਨਿਆਂ ਦੇ ਘਰ ਵਿੱਚ ਐਡਮਿਟ ਨੇ, ਇਹਨਾਂ ਦੀਆਂ ਤਕਲੀਫਾਂ, ਇਹਨਾਂ ਦੇ ਦੁੱਖ ਆ ਜਿਹੜੇ, ਕਿਸੇ ਦੇ ਕੀੜੇ ਪਏ ਸੀ, ਕੋਈ ਅਪਾਹਜ ਆ, ਕਿਸੇ ਦੀ ਲੱਤ ਟੁੱਟੀ ਹੋਈ ਆ, ਕਿਸੇ ਦੀ ਬਾਂਹ ਟੁੱਟੀ ਹੋਈ ਆ। ਤੇ ਇਸੇ ਤਰ੍ਹਾਂ ਹੀ ਇਹ ਸਾਰੇ ਮੈਂਬਰਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰਿਓ। ਅੱਗੇ ਇਹ ਮੈਂਬਰ ਸਾਰੇ ਹਸਪਤਾਲਾਂ 'ਚ ਦਾਖਲ ਹੁੰਦੇ ਸੀ, ਕੋਈ ਦੀਪਕ ਹਸਪਤਾਲ 'ਚ, ਕੋਈ ਰਘੂਨਾਥ 'ਚ, ਕੋਈ CMC 'ਚ, ਕੋਈ ਮੈਡੀਵੇ 'ਚ, ਕੋਈ ਔਰੀਸਨ ਹਸਪੀਟਲ 'ਚ। ਹੁਣ ਇਹ ਸੁਪਨਿਆਂ ਦਾ ਹਸਪਤਾਲ ਛੋਟਾ ਜਿਹਾ ਅਸੀਂ ਬਣਾ ਲਿਆ, ਇਹਦੇ ਉੱਪਰ ਵੀ ਜਿਹੜੀ ਵਾਰਡ ਆ ਉਹ ਵੀ ਫੁੱਲ ਆ। ਤੇ ਇੱਥੇ ਅੱਗੇ ਸੰਗਤ ਹਸਪਤਾਲਾਂ ਦੇ ਬਿੱਲ ਸੀ ਜਿਹੜੇ ਉੱਥੇ ਹਸਪਤਾਲਾਂ 'ਚ ਜਾ ਕੇ ਮਰੀਜ਼ਾਂ ਦੇ ਜਮ੍ਹਾਂ ਕਰਾਏ ਆਉਂਦੇ ਸੀਗੇ ਤੇ ਇਲਾਜ ਚੱਲਦੇ ਰਹਿੰਦੇ ਸੀ। ਹੁਣ ਬੈਠ ਜਾਓ ਜੀ, ਬੈਠ ਜਾਓ। ਹੁਣ ਮਸਲਾ ਇਹ ਆ ਵੀ ਹੁਣ ਮਰੀਜ਼ ਇੱਥੇ ਹੀ ਦਾਖਲ ਕੀਤੇ ਜਾਂਦੇ ਆ ਸਾਰੇ। ਆ ਤੁਸੀਂ ਦੇਖੋ, ਨਾਨਕੂ ਬਾਬਾ, ਕਿਸ਼ਨ ਲਾਲ, ਗੁਰਮੀਤ ਸਿੰਘ, ਰਜਿੰਦਰ ਕੌਰ, ਅਨਨੋਨ ਬਾਬਾ, ਰਮੇਸ਼ ਕੁਮਾਰ, ਸ਼ਿਵਾ, ਪਰਗਣ ਬਾਬਾ, ਨੀਮ ਬਹਾਦਰ, ਗੁਰਦਿਆਲ ਸਿੰਘ, ਭੁਪਿੰਦਰ ਸਿੰਘ, ਬਲਬੀਰ ਸਿੰਘ, ਅਜੀਤ ਸਿੰਘ, ਰਾਜਕੁਮਾਰ, ਲਾਲਚੰਦ ਵਧਵਾ, ਜਸਪਾਲ ਸਿੰਘ ਸਿਉਣ, ਗੁਰਮੀਤ ਸਿੰਘ, ਬਲਜਿੰਦਰ ਸਿੰਘ, ਕਿਸ਼ੋਰ, ਰਾਜਕੁਮਾਰ ਤੇ ਚੇਤੂ। ਇਹ 21 ਮਰੀਜ਼ ਇੱਥੇ ਅੰਦਰ ਦਾਖਲ ਨੇ ਫਸਟ ਫਲੋਰ ਦੇ ਉੱਤੇ, ਗਰਾਊਂਡ ਫਲੋਰ ਦੇ ਉੱਤੇ। ਫਿਰ ਆਹ ਉੱਪਰ ਫਸਟ ਫਲੋਰ ਤੇ ਪ੍ਰਕਾਸ਼ ਸਿੰਘ, ਬਲਬੀਰ ਸਿੰਘ, ਰਜੇਸ਼ਵਰ ਜੀ, ਗੋਪਾਲ ਜੀ, ਸਤੀਸ਼ ਕੁਮਾਰੀ, ਰਣਵੀਰ ਸਿੰਘ, ਕ੍ਰਿਸ਼ਨਾ ਮਾਤਾ, ਕਮਲਜੀਤ ਕੌਰ, ਰੇਖਾ ਮਾਤਾ, ਮੁਖਤਿਆਰ ਸਿੰਘ, ਬਲਜੀਤ ਸਿੰਘ, ਚੰਨੀ, ਬੂਟਾ, ਜੋਗਿੰਦਰ, ਰਮੇਸ਼ ਚੰਦ ਸ਼ਰਮਾ, ਚਰਨਜੀਤ ਕੌਰ, ਬਿੱਲਾ, ਜਗਜੀਤ ਸਿੰਘ, ਦਰਸ਼ਨ ਬਾਬਾ ਲੁੱਗੀ, ਹਰਦੀਪ ਸਿੰਘ, ਜਗਮੋਹਨ ਸਿੰਘ ਤੇ ਮੇਵਾ ਸਿੰਘ, ਕਿਸ਼ਨੋ ਮਾਤਾ, ਕਮੋਦ ਬਾਬਾ, ਪ੍ਰੀਤੀ, ਪਰਮਜੀਤ ਕੌਰ, ਆਸ਼ੂ, ਰਮੇਸ਼, ਭੁਪਿੰਦਰ ਤੇ ਹਰਭਜਨ ਤੇ ਪ੍ਰਤਾਪ ਸਿੰਘ ਦਾਰਾ। 31 ਮਰੀਜ਼ ਕੁੱਲ ਉੱਪਰ ਫਸਟ ਫਲੋਰ ਦੇ ਉੱਪਰ ਨੇ। ਫਿਰ ਥਰਡ ਫਲੋਰ ਦੇ ਉੱਤੇ ਮੋਹਨ ਸਿੰਘ, ਬਲਦੇਵ ਸਿੰਘ, ਸੁਰਿੰਦਰ ਸਿੰਘ, ਅਮਰਤ ਸਿੰਘ, ਗੁਰਤੇਜ ਸਿੰਘ, ਰਾਮ ਸੇਵਕ, ਰਜਿੰਦਰ ਸਿੰਘ, ਲਾਲਤੂ ਤੇ ਲਾਲ ਚੰਦ, ਚੰਦ ਸਿੰਘ ਤੇ ਸਾਗਰ ਸਿੰਘ। ਇਹ ਉਹ ਮਰੀਜ਼ ਨੇ ਜਿਨ੍ਹਾਂ ਦੇ ਵੱਡੇ ਜ਼ਖਮ ਨੇ। ਤੀਜੀ ਫਲੋਰ ਤੇ ਉਹ ਬੰਦੇ ਨੇ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ, ਵੱਡੇ ਵੱਡੇ ਜ਼ਖਮ ਨੇ, ਜਿਨ੍ਹਾਂ ਦੇ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ, ਉਹਨਾਂ ਨੂੰ ਅਸੀਂ ਅੱਡ ਤੀਜੀ ਮੰਜ਼ਿਲ ਤੇ ਰੱਖਿਆ ਹੋਇਆ ਵਾ। ਤੇ ਇਹ ਸਾਰੇ ਮੈਂਬਰ ਨੇ ਜਿਹੜੇ ਇਹ ਅਲੱਗ-ਅਲੱਗ ਇਹਨਾਂ ਦੀ ਜਿਹੜੀਆਂ ਕੈਟਾਗਰੀਆਂ ਵਾ ਉਹਦੇ 'ਚ ਨੇ। ਕੋਈ ਅੱਖਾਂ ਦਾ ਵਾ, ਕੋਈ ਡਾਇਬਟਿਕ ਨੇ, ਕੋਈ ਸ਼ੂਗਰ ਦੇ ਮਰੀਜ਼ ਆ ਜਿਹੜੇ ਹਨਾ, ਉਹਨਾਂ ਦੀਆਂ ਅਲੱਗ-ਅਲੱਗ ਦਵਾਈਆਂ ਚੱਲਦੀਆਂ ਜਾਂ ਉਹਨਾਂ ਦਾ ਅਲੱਗ-ਅਲੱਗ ਡਾਈਟ ਚੱਲਦੀ ਆ। ਤੇ ਇੱਥੇ ਡਾਈਟ ਵਾਲੇ ਬੰਦੇ ਵੀ ਸਾਡੇ ਬੈਠੇ ਨੇ। ਇਹ ਬਾਪੂ ਜੀ ਨੇ ਸਾਡੇ, ਇਹਨਾਂ ਦੇ ਸ਼ਿਸ਼ੂਪਾਲ ਜੀ ਦੀ ਇੱਕ ਲੱਤ ਹੈ ਨਹੀਂ, ਵੀਲ ਚੇਅਰ ਤੇ ਹੀ ਨੇ। ਇਸੇ ਹਸਪਤਾਲ ਤੋਂ ਹੀ ਇਹ ਠੀਕ ਹੋਏ ਨੇ। ਨਵਾਂ ਸ਼ਹਿਰ ਤੋਂ ਰਾਹੋਂ ਰੋਡ ਤੋਂ ਲੈ ਕੇ ਆਏ ਸੀ। ਬਾਪੂ ਜੀ ਦੀ ਲੱਤ ਗਲੀ ਹੋਈ ਸੀ ਜਦੋਂ ਲੈ ਕੇ ਆਏ ਸੀ, ਤੇ ਜਦੋਂ ਦੇ ਠੀਕ ਹੋਏ ਨੇ ਇਸੇ ਹਸਪਤਾਲ 'ਚ ਹੀ ਸੇਵਾ ਕਰ ਰਹੇ ਨੇ। ਤੇ ਇਹ ਸਾਰੇ ਮਰੀਜ਼ ਜਿਵੇਂ ਤੁਸੀਂ ਦੇਖਦੇ ਹੋ, 21 ਮਰੀਜ਼ ਇੱਥੇ ਆ, 31 ਮਰੀਜ਼ ਇਹਦੇ ਉੱਪਰ ਆ, 21 ਤੇ 31 52, ਤੇ 10 ਮਰੀਜ਼ ਥਰਡ ਫਲੋਰ ਦੇ ਉੱਪਰ ਆ, ਤੇ 62 ਮਰੀਜ਼ ਟੋਟਲ ਇੱਥੇ ਕੁੱਲ ਹਸਪਤਾਲ ਦੇ ਵਿੱਚ, ਸਾਡੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਦਾਖਲ ਨੇ। ਤੇ ਇਹ ਸਾਰੇ ਮਰੀਜ਼ਾਂ ਦਾ ਇਲਾਜ, ਡਾਕਟਰਾਂ ਦੀ ਤਨਖਾਹ, ਨਰਸਿੰਗ ਸਟਾਫ ਦੀ ਤਨਖਾਹ, ਦਵਾਈਆਂ, ਇਕਵਿਪਮੈਂਟਸ ਸਾਰਾ। ਅੱਗੇ ਜਿਵੇਂ ਤੁਹਾਨੂੰ ਦੱਸਿਆ, ਸੰਗਤ ਹਸਪਤਾਲਾਂ ਦੇ ਬਿੱਲ ਦੇ ਜਾਂਦੇ ਸੀ, ਮਰੀਜ਼ਾਂ ਦੇ ਬਿੱਲ, ਇਲਾਜ ਆਪਣੇ ਆਪ ਹੋਈ ਜਾਂਦੇ ਸੀ। ਹੁਣ ਸਾਨੂੰ ਤੁਹਾਡੇ ਸਹਿਯੋਗ ਦੀ, ਤੁਹਾਡੇ ਸਾਥ ਦੀ ਲੋੜ ਆ। ਸਾਡੀ ਬੇਨਤੀ ਆ, ਹਸਪਤਾਲ ਦੇ ਇਲਾਜ ਦੇ ਵਿੱਚ ਜ਼ਰੂਰ ਬਣਦਾ ਯੋਗਦਾਨ ਪਾਵੋ। ਐਜ ਏ ਸੇਵਾਦਾਰ, ਐਜ ਏ ਮੈਂਬਰ ਸਾਡੇ ਨਾਲ ਜੁੜੋ ਤੁਸੀਂ। ਐਜ ਏ ਸੇਵਾਦਾਰ ਜੁੜ ਕੇ, ਮੈਂਬਰ ਜੁੜ ਕੇ, ਰਜਿਸਟਰਡ ਹੋ ਕੇ ਤੁਸੀਂ ਸਾਨੂੰ ਕੰਟਰੀਬਿਊਸ਼ਨ ਕਰ ਸਕਦੇ ਹੋ। ਉਹਦੇ ਲਈ ਕੋਈ ਫਿਕਸ ਅਮਾਉਂਟ ਨਹੀਂ ਵੀ ਤੁਸੀਂ ਮਹੀਨੇ ਦੇ ਕੋਈ ਪੈਸੇ ਦੇਣੇ ਆ। ਸਿਰਫ ਇੰਨਾ ਹੀ ਆ ਵੀ ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਸਾਨੂੰ WhatsApp ਕਰਨਾ, ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰ ਲੈਣਾ। ਫਿਰ ਤੁਸੀਂ ਜਦੋਂ ਵੀ ਕਿਤੇ ਚਾਹੋ ਆਪਣੀ ਸੇਵਾ ਪਾ ਸਕਦੇ ਹੋ। ਇਸ ਘਰ ਨੂੰ, ਇਸ ਪਰਿਵਾਰ ਨੂੰ ਚਲਾਉਣ ਵਾਸਤੇ ਤੁਹਾਡੇ ਸਾਥ ਦੀ ਲੋੜ ਹੈ। Waheguru ji ਕਾ ਖਾਲਸਾ, waheguru ਜੀ।